ਤੁਸੀਂ ਦੇਖ ਰਹੇ ਹੋ ਕਿ ਪੇਸ਼ੈਂਟ ਜਿਹੜੇ ਆ ਦਿੱਲੀ ਤੋਂ ਅੱਗੇ ਚ- ਲਗਭਗ ਜੇ ਪੰਜਾਬ ਦੀ ਇੱਥੋਂ ਗੱਲ ਕਰੀਏ ਤਾਂ ਚਾਰ ਸਾਢੇ ਚਾਰ ਸੌ ਕਿਲੋਮੀਟਰ ਤੋਂ ਚੱਲ ਕੇ ਫਰੀਦਾਬਾਦ ਤੋਂ ਇੱਥੇ ਪਹੁੰਚੇ ਨੇ। ਤੁਸੀਂ ਦੇਖ ਸਕਦੇ ਹੋ ਇਹਨਾਂ ਨੂੰ ਫੜ ਕੇ ਜਿਹੜਾ ਉਤਾਰਿਆ ਜਾ ਰਿਹਾ ਹੈ, ਬੜੀ ਮੁਸ਼ਕਲ ਦੇ ਨਾਲ ਇਹ ਉਤਰੇ ਨੇ ਗੱਡੀ ਦੇ ਵਿੱਚੋਂ, ਉਹਨਾਂ ਨੂੰ ਉਤਾਰ ਕੇ ਅੰਦਰ ਲਿਆ ਲਿਆਂਦਾ ਜਾ ਰਿਹਾ। ਉਸ ਤੋਂ ਬਾਅਦ ਇਹ ਡਾਕਟਰ ਸਾਹਿਬ ਕੋਲ ਗਏ ਨੇ ਔਰ ਤੁਸੀਂ ਹੁਣ ਅੰਦਰਲੀਆਂ ਤਸਵੀਰਾਂ ਵੀ ਦੇਖ ਸਕਦੇ ਹੋ, ਜਦੋਂ ਇਹਨਾਂ ਦਾ ਇਲਾਜ ਹੋਇਆ ਤੇ ਇਹ ਬਿਨਾਂ ਛੜੀ ਤੋਂ ਜਿਹੜਾ ਤੁਰ ਕੇ ਬਾਹਰ ਆ ਰਹੇ ਨੇ। ਦਿੱਲੀ ਐਡਾ ਵੱਡਾ ਫੇਮਸ ਆ, ਵੱਡੇ ਵੱਡੇ ਉੱਥੇ ਏਮਸ ਵਰਗੇ ਵੱਡੇ ਵੱਡੇ ਹਸਪੀਟਲ ਨੇ, ਕਦੇ ਉਹਨਾਂ ਨੇ ਵੀ ਟਾਈ ਅਪ ਕੀਤਾ ਕਿ ਇਹ ਮੈਨੂੰ ਆਹ ਪ੍ਰੋਬਲਮ ਹੈ, ਉਹਨਾਂ ਚੈੱਕ ਕਰਾਇਆ ਕਦੇ?
ਹਾਂਜੀ, ਮੈਂ ਸਫਦਰਜੰਗ ਚ ਕਰਾਇਆ ਸੀ। ਬਹੁਤ ਸਾਰੇ ਤਾਂ ਕਹਿੰਦੇ ਹਟ ਜਾਏਗੀ, ਹਟੀ ਨਹੀਂ। ਹੁਣ ਲਾਸਟ ਆਪਰੇਸ਼ਨ ਦਾ ਹੀ ਕਹਿ ਰਹੇ ਸੀ ਕਿ ਇਸ ਤੋਂ ਇਲਾਵਾ ਕੋਈ ਚਾਰਾ ਨਹੀਂ।
ਇਹ ਤਾਂ ਵੈਸੇ ਪ੍ਰੋਬਲਮ ਜਿਹੜੀ ਹੈ ਕਿਹੜੀ ਸੀ ਤੁਹਾਨੂੰ, ਜਿਹੜੀ ਦਰਦ ਦੀ ਤੁਸੀਂ ਗੱਲ ਕਰਦੇ?
ਇਹਨੂੰ ਸਾਰੇ ਡਾਕਟਰ ਸ਼ੈਟਿਕਾ ਪੇਨ ਕਹਿੰਦੇ ਸੀ, ਸ਼ੈਟਿਕਾ ਪੇਨ, ਕਿ ਜਿਵੇਂ ਕੋਈ ਨਸ ਦਬ ਜਾਂਦੀ ਆ, ਉਹਨੂੰ ਸ਼ੈਟਿਕਾ ਪੇਨ ਕਹਿੰਦੇ ਸੀ।
ਬਹੁਤ ਸਾਰੇ ਪੇਸ਼ੈਂਟ ਜਿਹੜੇ ਇੱਥੇ ਬੈਠੇ ਨੇ, ਕਾਫੀ ਸਮੇਂ ਤੋਂ ਜਿਹੜੇ ਇੱਥੇ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੇ ਨੇ। ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਇਸ ਤੋਂ ਪਹਿਲਾਂ ਕਿਹੜੇ ਕਿਹੜੇ ਡਾਕਟਰਾਂ ਕੋਲ ਗਏ?
ਸਪਾਈਨਲ ਦਾ ਜਿਹੜੇ ਵੱਡੇ ਵੱਡੇ ਵਸੰਤ ਕੁੰਜ ਹੈਗਾ ਇੱਕ ਬਹੁਤ ਵੱਡਾ ਸਪਾਈਨਲ ਦਾ, ਉੱਥੇ ਵੀ ਗਏ ਸੀਗੇ ਅਤੇ ਉਹਨਾਂ ਨੇ ਸ਼ਾਇਦ ਆਪਰੇਸ਼ਨ ਦੱਸਤਾ ਸੀਗਾ ਸਾਨੂੰ।
ਕਿੱਦਾਂ ਦਾ ਲੱਗਾ ਟ੍ਰੀਟਮੈਂਟ, ਕਿੱਦਾਂ ਦਾ ਰਿਹਾ ਤੇ ਹੁਣ ਕਿੰਨਾ ਫੀਲ ਕਰ ਰਹੇ ਹੋ?
ਇੱਥੇ ਆਰਾਮ ਸੀਗਾ, ਮੈਂ ਤੁਹਾਨੂੰ ਦੱਸਿਆ ਫਿਰ ਮੈਂ ਹਾਂਜੀ।
ਠੀਕ ਹੈ, ਸ਼ੈਟਿਕਾ ਪੇਨ ਦਾ ਵਿਸ਼ਾ ਕੀ ਹੈ ਜੀ? ਜੇ ਆਪਾਂ ਸੋਚੀਏ ਵੀ ਹੁੰਦਾ ਕਿਉਂ ਆ ਜੀ, ਜਿਹੜੀ ਡਿਸਕ ਆ ਜੀ, ਇਹ ਦੇਖੋ, ਜਿਹੜੀ ਇਹ ਪੋਰਸ਼ਨ ਆ ਤੁਹਾਡਾ ਜੀ, ਅਗਰ ਡਿਸਕ ਸਲਿੱਪ ਡਿਸਕ ਹੋ ਜਾਏ, ਠੀਕ ਹੈ ਜੀ, ਤਾਂ ਉਹਦੇ ਨਾਲ ਦਿੱਕਤ ਕੀ ਆਉਂਦੀ ਆ ਕਿ ਤੁਹਾਡੀਆਂ ਦੋ ਨਰਵ ਚੱਲਦੀਆਂ ਜੀ, ਜਿਨ੍ਹਾਂ ਨੂੰ ਸ਼ੈਟਿਕਾ ਬੋਲਿਆ ਜਾਂਦਾ। ਇਹਦਾ ਤੁਹਾਡਾ ਚੂਲੇ ਤੋਂ ਲੈ ਕੇ ਪੈਰ ਤੱਕ ਸਪਲਾਈ ਦਿੰਦੀ ਸੀ। ਜਦੋਂ ਇਸ ਨਸ 'ਤੇ ਪ੍ਰੈਸ਼ਰ ਪੈਂਦਾ ਜੀ, ਤਾਂ ਇਹ ਨਸ ਦਰਦ ਕਰਨਾ ਸਟਾਰਟ ਕਰ ਦਿੰਦੀ ਕਿ ਇੰਨਾ ਕੁ ਦਰਦ ਹੁੰਦਾ ਗਾ ਕਿ ਪੇਸ਼ੈਂਟ ਤੋਂ ਸਹਿਣਾ ਮੁਸ਼ਕਲ ਹੋ ਜਾਂਦਾ ਜੀ। ਠੀਕ ਆ, ਤੁਰਨਾ ਫਿਰਨਾ ਇਹ ਪੇਸ਼ੈਂਟਾਂ ਨੂੰ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ ਜੀ।
ਪਰ ਉਹਦਾ ਵਿਧੀ ਕੀ ਹੈ, ਕਿੱਦਾਂ ਦਾ ਇਲਾਜ ਕਰਦੇ ਹੋ?
ਦੇਖੋ ਸਰ, ਸਾਡਾ ਜਿਹੜਾ ਸ਼ੈਟਿਕਾ ਪੇਨ ਦਾ ਇਲਾਜ ਆ ਜੀ, ਉਹ ਅਸੀਂ ਜਰਮਨੀ ਸਾਡੀ ਤਕਨੀਕ ਦੀਆਂ ਮਸ਼ੀਨਾਂ ਜੀ, ਬਾਕੀ ਐਕੂਪ੍ਰੈਸ਼ਰ ਦੇ ਨਾਲ ਕਰਦੇ। ਪੇਸ਼ੈਂਟ ਨੂੰ ਹਫ਼ਤੇ ਤੋਂ ਦਸ ਦਿਨਾਂ ਦੇ ਵਿੱਚ ਉਹਨਾਂ ਦਾ ਜਿਹੜਾ ਪੇਨ ਆ, ਉਹ ਰਿਲੀਫ ਕਰ ਦਿੰਦੇ ਸਰ।
ਇਹ ਗੋਡਿਆਂ ਦੀ ਪੇਨ ਦੀ ਦਰਦਾਂ ਨੂੰ ਲੈ ਕੇ ਕੀ ਤੁਹਾਡਾ ਜਿਹੜਾ
ਕਿ ਕਈ ਲੋਕਾਂ ਨੂੰ ਗਰੀਸ ਦੀ ਪ੍ਰੋਬਲਮ ਹੁੰਦੀ ਹੈ, ਜਿਵੇਂ ਆਪਾਂ ਸਰਲ ਭਾਸ਼ਾ 'ਚ ਗਰੀਸ ਕਹਿ ਦਿੰਦੇ ਹਾਂ, ਗਰੀਸ ਦੀ ਪ੍ਰੋਬਲਮ ਹੁੰਦੀ ਹੈ ਜੀ। ਕਈ ਪੇਸ਼ੈਂਟਾਂ ਨੂੰ ਲਿਗਾਮੈਂਟ, ਮਾਸਪੇਸ਼ੀਆਂ, ਸਰਕੂਲੇਸ਼ਨ ਦੀ ਪ੍ਰੋਬਲਮ ਹੁੰਦੀ ਹੈ। ਜਿਵੇਂ ਸਾਡੇ ਕੋਲੇ ਅਸੀਂ ਟਰੀਟਮੈਂਟ ਦਿੰਦੇ ਹਾਂ ਜੀ, ਅਸੀਂ ਜਰਮਨ ਦੀਆਂ ਮਸ਼ੀਨਾਂ ਨਾਲ ਉਹਨਾਂ ਦਾ ਟਰੀਟਮੈਂਟ ਕਰਦੇ ਹਾਂ ਜੀ ਔਰ ਨਾਲ ਮੈਡੀਸਨ ਦਿੰਦੇ ਹਾਂ ਜੀ। ਬਹੁਤ ਜਲਦੀ ਪੇਸ਼ੈਂਟ ਠੀਕ ਹੋ ਜਾਂਦਾ ਉਹਦੇ ਨਾਲ ਜੀ।
ਤੁਸੀਂ ਆਪਰੇਸ਼ਨ ਤੋਂ ਬਚਣਾ ਜੀ ਤਾਂ ਫਿਰ ਇਹਦਾ ਟਰੀਟਮੈਂਟ ਬਿਲਕੁਲ ਸਹੀ ਲਓ ਜੀ, ਠੀਕ ਆ। ਆਪਰੇਸ਼ਨ ਕਰਾਉਣ ਦੀ ਕੋਈ ਲੋੜ ਨਹੀਂ। ਸਾਡੇ ਕੋਲੇ ਕਈ ਪੇਸ਼ੈਂਟ, ਲੱਖਾਂ ਪੇਸ਼ੈਂਟ ਠੀਕ ਹੋ ਕੇ ਗਏ ਆ ਜੀ, ਕੋਈ ਆਪਰੇਸ਼ਨ ਕਰਾਉਣ ਦੀ ਲੋੜ ਨਹੀਂ ਪਈ, ਗੋਡੇ ਬਿਲਕੁਲ ਸਹੀ ਹੋ ਗਏ, ਤੁਰਦੇ ਫਿਰਦੇ, ਉੱਠਦੇ ਬਹਿੰਦੇ ਆ ਜੀ।
ਅੱਜ ਮੈਂ ਤੁਹਾਨੂੰ ਲੈ ਕੇ ਆਇਆ ਲੁਧਿਆਣੇ, ਲੁਧਿਆਣੇ ਦੇ ਜੇਕੇ ਲਾਈਫ ਕੇਅਰ ਸੈਂਟਰ ਦੇ ਵਿੱਚ। ਇਸ ਸੈਂਟਰ ਦੀ ਗੱਲ ਕਰੀਏ ਤਾਂ ਇਸ ਸੈਂਟਰ ਦੇ ਵਿੱਚ ਜੋੜਾਂ ਦਾ ਦਰਦ, ਰੀੜ੍ਹ ਦੀ ਹੱਡੀ ਦਾ ਦਰਦ, ਬੈਕ ਪੇਨ ਜਾਂ ਫਿਰ ਤੁਹਾਨੂੰ ਅਧਰੰਗ ਤੋਂ ਇਲਾਵਾ ਜੇ ਸ਼ੈਟਿੰਗ ਦੀ ਨਾਂ ਦੀ ਬਿਮਾਰੀ, ਜਿਹੜੀ ਕਿ ਨਾੜ ਦੀ ਬਿਮਾਰੀ ਕਹਿ ਸਕਦੇ, ਜਿਹੜੀ ਲੱਕ ਤੋਂ ਸ਼ੁਰੂ ਹੋ ਕੇ ਗੋਡਿਆਂ ਤੱਕ ਜਾਂਦੀ ਹੈ, ਇੱਥੇ ਇਸ ਬਿਮਾਰੀ ਦਾ ਇਲਾਜ ਬਿਨਾਂ ਆਪਰੇਸ਼ਨ ਤੋਂ ਕੀਤਾ ਜਾਂਦਾ ਹੈ। ਇਸ ਸੈਂਟਰ ਦੀ ਇੱਕ ਹੋਰ ਖਾਸੀਅਤ ਹੈ ਕਿ ਇੱਥੇ ਪੰਜਾਬ ਨਹੀਂ ਬਲਕਿ ਪੰਜ ਸੌ ਪੰਜ ਸੌ ਛੇ ਸੌ ਕਿਲੋਮੀਟਰ ਦੂਰ ਤੋਂ, ਪੰਜਾਬ ਤੇ ਬਾਹਰਲੇ ਸੂਬਿਆਂ ਤੋਂ ਵੀ ਲੋਕ ਜਿਹੜੇ ਇੱਥੇ ਆਉਂਦੇ ਨੇ ਤੇ ਜਿਹੜੇ ਵੱਡੇ ਵੱਡੇ ਦਰਦਾਂ ਤੋਂ ਕੁਰਲਾਉਂਦੇ ਨੇ, ਉਹ ਇੱਥੋਂ ਇਲਾਜ ਕਰਾ ਕੇ ਬਿਲਕੁਲ ਠੀਕ ਹੋ ਕੇ ਆਪਣੇ ਘਰਾਂ ਨੂੰ ਜਾਂਦੇ ਨੇ। ਤੇ ਆਓ ਫਿਰ ਤੁਹਾਨੂੰ ਲੈ ਕੇ ਚੱਲਦੇ ਹਾਂ ਜੇਕੇ ਲਾਈਫ ਕੇਅਰ ਸੈਂਟਰ ਦੇ ਅੰਦਰ। ਪਹਿਲਾਂ ਤਾਂ ਮਰੀਜ਼ ਜਿਹੜੇ ਇੱਥੇ ਪੇਸ਼ੈਂਟ ਬੈਠੇ ਨੇ ਉਹਨਾਂ ਨਾਲ ਵੀ ਗੱਲ ਕਰਾਵਾਂਗੇ ਤੇ ਡਾਕਟਰ ਤੋਂ ਵੀ ਜਾਣਾਂਗੇ ਕੀ ਇਹ ਬਿਮਾਰੀ ਹੈ, ਕਿਵੇਂ ਇਹਦਾ ਇਲਾਜ ਕੀਤਾ ਜਾਂਦਾ ਹੈ, ਕਿੱਦਾਂ ਜਿਹੜਾ ਪੇਸ਼ੈਂਟ ਦੁਖੀ ਆਉਂਦਾ ਹੈ, ਦਰਦ ਨਾਲ ਕੁਰਲਾਉਂਦਾ ਆਉਂਦਾ ਹੈ ਤੇ ਕਿਵੇਂ ਉਹ ਠੀਕ ਹੋ ਕੇ ਆਪਣੇ ਘਰ ਜਾਂਦਾ ਹੈ। ਤੇ ਆਓ ਚੱਲੀਏ ਫਿਰ ਜੇਕੇ ਲਾਈਫ ਸੈਂਟਰ ਦੇ ਅੰਦਰ ਤੇ ਗੱਲਬਾਤ ਕਰਦੇ ਹਾਂ ਮਰੀਜ਼ਾਂ ਦੇ ਨਾਲ, ਪੇਸ਼ੈਂਟ ਜਿਹੜੇ ਕਿ ਵੱਖ-ਵੱਖ ਬਿਮਾਰੀਆਂ ਤੋਂ ਪੀੜਤ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਆਓ ਫਿਰ ਚੱਲੀਏ ਜੇਕੇ ਲਾਈਫ। ਤੁਸੀਂ ਦੇਖ ਸਕਦੇ ਹੋ ਕਿ ਬਹੁਤ ਸਾਰੇ ਪੇਸ਼ੈਂਟ ਜਿਹੜੇ ਇੱਥੇ ਬੈਠੇ ਨੇ, ਕਾਫੀ ਸਮੇਂ ਤੋਂ ਜਿਹੜੇ ਇੱਥੇ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੇ ਨੇ। ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ ਕੀ ਇਹਨਾਂ ਨੂੰ ਜਿਹੜੀ ਕਿੱਦਾਂ ਦੀ ਦਰਦ ਸੀ, ਕਦੋਂ ਤੋਂ ਇੱਥੇ ਇਲਾਜ ਕਰਾ ਰਹੇ ਨੇ, ਕਿੱਦਾਂ ਦਾ ਮਹਿਸੂਸ ਕਰਦੇ ਨੇ। ਭਾਜੀ, ਇਹ ਕਿੱਥੋਂ ਆਏ ਹੋ ਤੇ ਕਿੰਨੀ ਦੇਰ ਤੋਂ, ਕਿਹੜੀ ਪੇਸ਼ੈਂਟ ਤੁਹਾਨੂੰ ਕਿਹੜੀ ਜਿਹੜੀ ਦਰਦ ਹੈ ਕੋਈ?
ਬੈਕ ਪੇਨ ਹੈਗੀ ਹੈ ਕਾਫੀ ਟਾਈਮ ਤੋਂ। ਲਾਸਟ ਟਾਈਮ ਵੀ ਮੈਂ ਆਇਆ ਸੀ, ਫਰੀਦਾਬਾਦ ਤੋਂ ਆਇਆ ਮੈਂ, ਨਾਂ ਜਗਜੀਤ ਸਿੰਘ ਹੈ।
ਫਰੀਦਾਬਾਦ ਪੰਜਾਬ ਤੋਂ ਬਾਹਰ ਘੱਟੋ ਘੱਟ ਚਾਰ ਸੌ ਕਿਲੋਮੀਟਰ ਦੂਰ ਤੋਂ ਤੁਸੀਂ ਇੱਥੇ ਆਏ ਹੋ।
ਕਿੰਨੇ, ਢਾਈ ਤਿੰਨ ਸੌ ਕਿਲੋਮੀਟਰ ਹੈ।
ਨੀਅਰ ਅਬਾਊਟ ਦਿੱਲੀ ਤੋਂ ਤੁਸੀਂ?
ਹਾਂ ਹਾਂ, ਇੱਥੇ ਇੱਥੇ ਦਾ ਅੰਬਾਲਾ ਤੱਕ ਦਾ ਢਾਈ ਸੌ।
ਹਾਂ, ਇੱਥੇ ਇੱਥੇ ਹਾਂਜੀ, ਚਾਰ ਸੌ ਕਿਲੋਮੀਟਰ ਦੂਰ।
ਹਾਂਜੀ ਹਾਂਜੀ, ਚਾਰ ਸੌ ਕਿਲੋਮੀਟਰ। ਹਾਂਜੀ ਹਾਂਜੀ ਹਾਂਜੀ।
ਕਦੋਂ ਤੋਂ ਜਿਹੜੀ ਤੁਹਾਡੀ ਕਹਿੰਦੇ ਆ ਦਰਦ ਸੀ, ਰੀੜ੍ਹ ਦੀ ਦਰਦ ਸੀ, ਕਦੋਂ ਤੋਂ ਸ਼ੁਰੂ ਸੀ?
ਅਰਾਊਂਡ ਸੱਤ ਅੱਠ ਮਹੀਨੇ ਹੋ ਗਏ ਨੇ।
ਸੱਤ ਮਹੀਨੇ
ਸੱਤ ਅੱਠ ਮਹੀਨੇ ਹੋ ਗਏ ਨੇ।
ਪਹਿਲਾਂ ਵੀ ਦਵਾਈਆਂ ਖਾਧੀਆਂ ਕਿਤੇ ਪਹਿਲਾਂ? ਕਿਉਂਕਿ ਇਲਾਜ ਤਾਂ ਕਰਾਓਗੇ, ਬਹੁਤ ਸਾਰੇ ਡਾਕਟਰ ਨੇ, ਬਹੁਤ ਸਾਰਿਆਂ ਕੋਲ ਗਏ ਵੀ ਹੋਵੋਗੇ।
ਨਹੀਂ, ਆਰਾਮ ਆਇਆ ਹੀ ਸੀਗਾ ਤਾਂ ਹੀ ਵਾਪਸ ਆਏ ਹਾਂ ਇੱਧਰ।
ਨਹੀਂ, ਇਸ ਤੋਂ ਪਹਿਲਾਂ ਕਿਹੜੇ ਕਿਹੜੇ ਡਾਕਟਰਾਂ ਕੋਲ ਗਏ, ਕਿੱਥੇ ਕਿੱਥੇ ਗਏ?
ਉਹ ਜਿਹੜੇ ਦਿੱਲੀ ਸਪਾਈਨਲ ਦਾ ਜਿਹੜੇ ਵੱਡੇ ਵੱਡੇ ਵਸੰਤ ਕੁੰਜ ਹੈਗਾ ਇੱਕ ਬਹੁਤ ਵੱਡਾ ਸਪਾਈਨਲ ਦਾ, ਉੱਥੇ ਵੀ ਗਏ ਸੀਗੇ ਅਤੇ ਉਹਨਾਂ ਨੇ ਸ਼ਾਇਦ ਆਪਰੇਸ਼ਨ ਦੱਸਤਾ ਸੀਗਾ ਸਾਨੂੰ, ਬਟ ਆਪਰੇਸ਼ਨ ਦੀ ਲੋੜ ਨਹੀਂ ਪਈ ਜਦੋਂ ਅਸੀਂ ਇੱਧਰ ਆਏ ਹਾਂ।
ਤੇ ਕਿੱਦਾਂ ਇਹਨੇ ਡਾਕਟਰ ਸਾਹਿਬ ਦਾ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਪੰਜਾਬ ਦੇ ਵਿੱਚ ਕਿੱਥੇ ਇੱਦਾਂ ਪੇਸ਼ੈਂਟ ਜਿਹੜੇ ਇਲਾਜ ਕਰਦੇ ਨੇ?
ਐਕਚੁਅਲੀ Facebook 'ਚ ਹੀ ਆਪਾਂ ਵੇਖਿਆ ਸੀਗਾ ਅਤੇ ਜਿੱਥੇ ਇਹਨਾਂ ਨੇ ਆਪਣਾ ਦੱਸਿਆ ਸੀਗਾ ਅਤੇ Facebook ਦੇ ਰਾਹੀਂ ਆਪਾਂ ਪਰੇਸ਼ਾਨ ਤਾਂ ਸੀਗੇ ਅਤੇ ਕਿਹਾ ਕਿ ਚਲੋ ਪਤਾ ਕਰ ਲੈਂਦੇ ਹਾਂ, ਪਰ ਆਰਾਮ ਕਾਫੀ ਰਿਹਾ ਇਹਨਾਂ ਦਾ ਪਤਾ ਕਰਨ ਦੇ ਨਾਲ।
ਪਹਿਲਾਂ ਕਿੰਨੇ ਕੁ ਪੈਸੇ ਖਰਚ ਚੁੱਕੇ ਆ ਦਵਾਈਆਂ ਦੇ ਉੱਤੇ? ਜਿਹੜਾ ਪਹਿਲਾਂ ਬੰਦਾ ਇਲਾਜ ਕਰਾਉਂਦਾ ਕਾਫੀ ਖਰਚਾ ਕਰਦਾ ਹੈ, ਕਿੰਨਾ ਪੈਸਾ ਖਰਚ ਚੁੱਕੇ ਆ?
ਜੀ ਬਹੁਤ ਲੱਗ ਚੁੱਕਿਆ ਜੀ, ਹੁਣ ਈ ਡੀ ਦੀ ਰੇਡ ਪਵਾਓਗੇ ਤੁਸੀਂ।
ਨਹੀਂ ਨਹੀਂ, ਫਿਰ ਵੀ ਅੰਦਾਜ਼ਾ ਹੁੰਦਾ ਡਾਕਟਰਾਂ ਦੇ ਕੋਲ ਤਾਂ।
ਨਹੀਂ, ਡਾਕਟਰਾਂ ਨੇ ਤੇ ਜੀ ਮਨਮਾਨੀ ਆਪਣੀ ਉਹ ਲਈਆਂ ਨੇ ਫੀਸਾਂ, ਜਿੰਨੀਆਂ ਵੀ ਲੈ ਸਕਦੇ ਸਨ।
ਹਾਂਜੀ ਹਾਂਜੀ।
ਕੰਸਲਟੈਂਸੀ ਦੇ ਨਾਂ ਤੋਂ ਲਈਆਂ, ਫਿਰ ਦਵਾਈਆਂ ਦੇ ਨਾਂ ਤੋਂ ਲਈਆਂ, ਅਤੇ ਨਹੀਂ ਆਰਾਮ ਆਇਆ।
ਹੂੰ।
ਕਹਿਣ ਦਾ ਮਤਲਬ ਪੈਸਾ ਵੀ ਲੱਗ ਜਾਏ ਲੇਕਿਨ ਆਰਾਮ ਤਾਂ ਆਉਣਾ ਜ਼ਰੂਰੀ ਹੈ ਨਾ।
ਹਾਂਜੀ ਹਾਂਜੀ।
ਜੇ ਪੈਸਾ ਲਾ ਕੇ ਵੀ ਆਰਾਮ ਨਹੀਂ ਆ ਰਿਹਾ ਤਾਂ ਫਿਰ ਕੋਈ ਫਾਇਦਾ ਨਹੀਂ ਗਾ।
ਸੋ ਸਾਡੇ ਨਾਲ ਹੁਣ ਉਹ ਪੇਸ਼ੈਂਟ ਨੇ ਜਿਹੜੇ ਅ, ਦਿੱਲੀ ਤੋਂ ਅੱਗੇ ਜਿਹੜਾ ਆ ਅਮ, ਇੱਥੇ ਤੱਕ ਫਰੀਦਾਬਾਦ ਤੋਂ ਚੱਲ ਕੇ ਪੰਜ ਘੱਟੋ ਘੱਟ ਚਾਰ ਪੰਜ ਸੌ ਮੀਲ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਆਏ। ਉਹਨਾਂ ਦਾ ਟ੍ਰੀਟਮੈਂਟ ਵੀ ਚੱਲ ਰਿਹਾ ਸੀਗਾ। ਤੁਰਨ ਦੇ ਵਿੱਚ ਬੜੀ ਮੁਸ਼ਕਲ ਸੀ, ਬੜੇ ਔਖੇ ਹੋ ਗਏ ਆ। ਉਹਨਾਂ ਦੇ ਪੇਰੈਂਟ ਜਿਹੜੇ ਆ ਪਰਿਵਾਰਕ ਮੈਂਬਰ ਇਹਨਾਂ ਨੂੰ ਲੈ ਕੇ ਆਏ, ਇਹਨਾਂ ਦਾ ਇਲਾਜ ਕੀਤਾ ਗਿਆ। ਸੋ ਇਹਨਾਂ ਨਾਲ ਜਾਣਾਂਗੇ, ਗੱਲਬਾਤ ਕਰਾਂਗੇ ਕਿ ਇੱਥੇ ਆਏ ਨੇ, ਇਹਨਾਂ ਨੂੰ ਕਿੱਦਾਂ ਦਾ ਫੀਲ ਹੋਇਆ, ਕੀ ਪ੍ਰੋਬਲਮ ਸੀ, ਕਦੋਂ ਤੋਂ ਸੀ। ਭਾਜੀ, ਸਭ ਤੋਂ ਪਹਿਲਾਂ ਦੱਸੋ ਤੁਹਾਡਾ ਕੀ ਨਾਮ ਕੀ ਹੈ ਜੀ?
ਸੁਖਵਿੰਦਰ ਸਿੰਘ, ਫਰੀਦਾਬਾਦ ਤੋਂ।
ਕਿੱਥੋਂ ਆਏ ਹੋ? ਭਾਜੀ, ਕੀ ਪ੍ਰੋਬਲਮ ਸੀ ਤੇ ਕਦੋਂ ਤੋਂ ਸੀ ਇਹ ਤੁਹਾਨੂੰ?
ਪ੍ਰੋਬਲਮ ਮੇਰੇ ਪੈਰ ਸੁੰਨ ਹੁੰਦੇ ਸੀ, ਕਈ ਸਾਲ ਤੋਂ ਸੀਗੀ, ਅਤੇ ਮੈਂ ਉੱਥੋਂ ਅਲੱਗ ਅਲੱਗ ਜਗ੍ਹਾ ਤੋਂ ਕਰਾਇਆ ਸੀ ਇਲਾਜ।
ਓਕੇ।
ਅਤੇ ਲਾਸਟ ਹੁਣ ਮੈਨੂੰ ਕਿਹਾ ਕਿ ਆਪਰੇਸ਼ਨ ਬੋਲਿਆ ਸੀ ਡਾਕਟਰ ਨੇ, ਅਤੇ ਉਸ ਤੋਂ ਪਹਿਲਾਂ ਇਹਨਾਂ ਦੇ ਬਾਰੇ ਕਿਸੇ ਨੇ ਦੱਸਿਆ, ਫਰੀਦਾਬਾਦ ਤੋਂ ਇਲਾਜ ਕੀਤਾ ਸੀ ਇਹਨਾਂ ਨੇ, ਉਹ ਬਿਲਕੁਲ ਬੈੱਡ 'ਤੇ ਸੀ, ਹੁਣ ਬਿਲਕੁਲ ਚੱਲ ਫਿਰ ਸਕਦੇ ਆ।
ਅੱਛਾ। ਅੱਛਾ ਜੀ।
ਅਤੇ ਮੈਂ ਪਿਛਲੀ ਵਾਰ ਆਇਆ ਸੀ, ਉਸ ਤੋਂ ਹੁਣ ਮੈਨੂੰ ਪੰਜੀ ਤੋਂ ਤੀਹ ਪਰਸੈਂਟ ਫਰਕ ਹੈ, ਅਤੇ ਹੁਣ ਅੱਜ ਮੇਰਾ ਦੂਸਰਾ ਵਾਰ ਆਇਆ ਮੈਂ।
ਜਦੋਂ ਤੁਹਾਨੂੰ ਪਹਿਲੇ ਵਾਰੀ ਪ੍ਰੋਬਲਮ ਆਈ ਆ, ਤੁਸੀਂ ਇਹਨਾਂ ਨੂੰ ਟਾਈ ਕੰਮ ਤੋਂ ਪਹਿਲਾਂ ਕਿੱਦਾਂ ਤੁਰਦੇ ਸੀ, ਕੀ ਹੈਲਪ ਸੀ ਲੈਂਦੇ, ਇਕੱਲੇ ਆਪ ਤੁਰ ਲੈਂਦੇ ਸੀ ਜਾਂ ਫਿਰ ਕੋਈ ਨਾਲ ਤੁਲਾਉਣ ਚੱਲਦਾ ਸੀ ਤੁਹਾਡੇ?
ਨਹੀਂ ਜੀ, ਕਿਸੇ ਦਾ ਨਾਲ ਜੇ ਹੁੰਦੀ ਸੀ, ਛੜੀ ਹੁੰਦੀ ਸੀ, ਔਰ ਕਿਸੇ ਦਾ ਆਸਰਾ ਹੁੰਦਾ ਸੀ ਨਾਲ, ਹੱਥ ਫੜ ਕੇ ਚੱਲਣਾ ਪੈਂਦਾ ਸੀ।
ਅੱਛਾ ਜੀ। ਹਾਂ, ਹੱਥ ਫੜ ਕੇ, ਹੱਥ ਮਤਲਬ ਅ, ਆਪਣਾ ਪਰਿਵਾਰਿਕ ਮੈਂਬਰ ਕੋ ਤੁਹਾਡਾ ਹੱਥ ਫੜ ਕੇ ਅੱਗੇ
ਹਾਂਜੀ ਹਾਂਜੀ। ਹੁਣ ਮੈਂ ਆਪਣੇ ਘਰ ਵਿੱਚ ਬਿਨਾਂ ਇਹ ਤੋਂ ਚੱਲਦਾ, ਆਪਣੀ ਫੈਕਟਰੀ ਵਿੱਚ ਇਹਦੇ ਨਾਲ ਥੋੜ੍ਹਾ ਬਹੁਤ ਆਸਰਾ ਲੈ ਕੇ।
ਕਿੰਨਾ ਅ, ਦੇਰ ਤੁਸੀਂ ਇੱਥੇ ਇਲਾਜ ਕਰਾਇਆ ਔਰ ਕਿੱਦਾਂ ਦਾ ਲੱਗਾ, ਕਿੱਦਾਂ ਦਾ ਇਲਾਜ ਕਰਾ ਕੇ?
ਮੈਂ ਪੰਦਰਾਂ ਦਿਨ ਪਹਿਲਾਂ ਆਇਆ ਸੀ, ਅੱਜ ਦੂਜੀ ਵਾਰ ਆਇਆ ਮੈਂ।
ਜੀ।
ਹਾਂਜੀ।
ਤੇ ਦਿੱਲੀ ਐਡਾ ਵੱਡਾ ਫੇਮਸ ਆ, ਵੱਡੇ ਵੱਡੇ ਉੱਥੇ ਏਮਸ ਵਰਗੇ ਵੱਡੇ ਵੱਡੇ ਹਸਪੀਟਲ ਨੇ, ਕਦੇ ਉਹਨਾਂ ਨਾਲ ਵੀ ਟਾਈ ਅਪ ਕੀਤਾ ਕਿ ਮੈਨੂੰ ਆਹ ਪ੍ਰੋਬਲਮ ਹੈ, ਉਹਨਾਂ ਚੈੱਕ ਕਰਾਇਆ ਕਦੇ?
ਹਾਂਜੀ, ਮੈਂ ਸਫਦਰਜੰਗ 'ਚ ਕਰਾਇਆ ਸੀ, ਉੱਥੇ ਮੇਰੀ ਕਜ਼ਨ ਸਿਸਟਰ ਹੈ, ਪਰ ਉੱਥੋਂ ਵੀ ਕੋਈ ਨਹੀਂ ਸੀ। ਉਹ ਜਿਹੜੀਆਂ ਮੈਡੀਸਨ ਵਗੈਰਾ ਦਿੰਦੇ ਸੀ, ਮੈਨੂੰ ਸਵੈਲਿੰਗ ਆ ਜਾਂਦੀ ਸੀ ਉਹਦੇ ਨਾਲ, ਅਤੇ ਉਹ ਕਈ ਜਗ੍ਹਾ ਤੋਂ ਕਰਾਇਆ, ਕੋਈ ਦੇਸੀ ਹਕੀਮ ਵੀ ਸੀਗੇ, ਵੈਸੇ ਵੀ ਫਿਜੀਓਥੈਰੇਪੀ ਵਾਲੇ, ਨਹੀਂ ਸੀ ਗੱਲ ਬਣੀ।
ਅੱਛਾ। ਅੱਛਾ, ਜਿਨ੍ਹਾਂ ਕੋਲ ਪਹਿਲਾਂ ਇਲਾਜ ਕਰਾਇਆ, ਉਹ ਕੀ ਕਹਿੰਦੇ ਸੀ ਕਿ ਇਹ ਬਿਮਾਰੀ ਤੁਹਾਡੇ ਕੋਲੋਂ ਹਟ ਜਾਏਗੀ ਜਾਂ ਦੂਰ ਹੋ ਜਾਏਗੀ ਕਿ ਜਾਂ ਕੋਈ ਹੋਰ ਪ੍ਰੋਬਲਮ ਦੱਸਦੇ ਸੀ ਵੀ ਆਹ ਕਰੋ, ਜਾਂ ਆਪਰੇਸ਼ਨ ਤੱਕ ਵੀ ਗੱਲ ਕੀਤੀ ਉਹਨਾਂ ਨੇ?
ਨਹੀਂ, ਬਹੁਤ ਸਾਰੇ ਤਾਂ ਕਹਿੰਦੇ ਹਟ ਜਾਏਗੀ, ਹਟੀ ਨਹੀਂ। ਹੁਣ ਲਾਸਟ ਆਪਰੇਸ਼ਨ ਦਾ ਹੀ ਕਹਿ ਰਹੇ ਸੀ ਕਿ ਇਸ ਤੋਂ ਇਲਾਵਾ ਕੋਈ ਚਾਰਾ ਨਹੀਂ।
ਹੂੰ, ਕਿੰਨਾ ਪੈਸਾ ਖਰਚ ਚੁੱਕੇ ਹੋ ਉੱਥੇ?
ਪੈਸਾ ਤਾਂ ਬਹੁਤ ਖਰਚ ਹੋਇਆ।
ਬਹੁਤ ਖਰਚ ਹੋਇਆ।
ਹਾਂਜੀ ਹਾਂਜੀ।
ਤੇ ਇੱਥੇ ਦਾ ਕਿੱਦਾਂ ਪਤਾ ਲੱਗਾ ਤੁਹਾਨੂੰ?
ਇੱਕ ਮੇਰੇ ਬੇਟੇ ਦੇ ਦੋਸਤ ਆ, ਉਹ ਬਿਲਕੁਲ ਬੈੱਡ 'ਤੇ ਹੋ ਗਏ ਸੀ, ਚੱਲ ਫਿਰ ਨਹੀਂ ਸਕਦੇ, ਹੁਣੇ ਹੁਣੇ ਗਏ ਕਰਾ ਕੇ ਇਲਾਜ, ਅਤੇ ਉਹ ਬਿਲਕੁਲ ਠੀਕ ਨੇ, ਉਹਨਾਂ ਤੋਂ ਪਤਾ ਚੱਲਿਆ ਸੀ ਅਤੇ ਫਿਰ ਮੈਂ ਆਇਆ।
ਹੂੰ। ਅੱਛਾ। ਤੇ ਹੁਣ ਤੁਸੀਂ ਟ੍ਰੀਟਮੈਂਟ ਕਰਾਇਆ, ਪੰਦਰਾਂ ਦਿਨਾਂ ਬਾਅਦ ਫਿਰ ਆਏ ਹੋ, ਅੱਗੇ ਨਾਲੋਂ ਪਹਿਲੇ ਦਿਨ ਨਾਲੋਂ ਹੁਣ ਦੇ ਦਿਨ 'ਚ ਕਿੰਨਾ ਫਰਕ ਟਾਈਮ ਪਿਆ?
ਪੰਜੀ ਤੋਂ ਤੀਹ ਪਰਸੈਂਟ ਫਰਕ ਹੈ।
ਪੰਜੀ ਤੀਹ ਪਰਸੈਂਟ। ਭਾਜੀ, ਇਹ ਤਾਂ ਵੈਸੇ ਪ੍ਰੋਬਲਮ ਜਿਹੜੀ ਹੈ ਕਿਹੜੀ ਸੀ ਤੁਹਾਨੂੰ, ਜਿਹੜੀ ਦਰਦ ਦੀ ਤੁਸੀਂ ਗੱਲ ਕਰਦੇ ਹੋ?
ਮੈਨੂੰ ਸਾਰੇ ਡਾਕਟਰ ਸ਼ੈਟਿਕਾ ਪੇਨ ਕਹਿੰਦੇ ਸੀ, ਸ਼ੈਟਿਕਾ ਪੇਨ, ਕਿ ਜਿਵੇਂ ਕੋਈ ਨਸ ਦਬ ਜਾਂਦੀ ਆ, ਉਹਨੂੰ ਸ਼ੈਟਿਕਾ ਪੇਨ ਕਹਿੰਦੇ ਸੀ।
ਠੀਕ ਹੈ।
ਹਾਂਜੀ।
ਤੇ ਇਹਦਾ ਇਲਾਜ ਪਹਿਲਾਂ ਤੁਸੀਂ ਕਰਾਇਆ, ਨਹੀਂ ਆਰਾਮ ਆਇਆ?
ਨਹੀਂ, ਮੈਂ ਕਾਫੀ ਸਾਲਾਂ ਤੋਂ ਕਰਾ ਰਿਹਾ ਸੀ, ਨਹੀਂ ਸੀ ਆਇਆ। ਹਾਂਜੀ ਹਾਂਜੀ, ਪੰਜੀ ਪਰਸ ਪੰਜੀ ਤੀਹ ਪਰਸੈਂਟ ਠੀਕ।
ਹੁਣ ਹੁਣ ਠੀਕ ਹੋ? ਪੱਚੀ ਪਰਸੈਂਟ।
ਹਾਂਜੀ ਹਾਂਜੀ ਹਾਂ।
ਮਤਲਬ ਜੋ ਬਾਕੀ ਲੋਕਾਂ ਨੂੰ ਕੀ ਮੈਸੇਜ ਦੇਣਾ ਜਿਹੜੇ ਇੱਦਾਂ ਦੇ ਪੇਸ਼ੈਂਟ ਹੁੰਦੇ ਨੇ ਜਿਹੜੇ?
ਮੈਂ ਕਹਿੰਦਾ ਜਿਹੜੇ ਵੀ ਨਿਰਾਸ਼ ਹੋ ਚੁੱਕੇ ਇੱਥੇ ਆਉਣ, ਉਹਨਾਂ ਦਾ ਹੰਡਰਡ ਪਰਸੈਂਟ ਸਹੀ ਹੋਣਗੇ।
ਜਿਵੇਂ ਤੁਸੀਂ ਪਹਿਲਾਂ ਦੱਸਿਆ ਕਿ ਬੜੇ ਔਖੇ ਤੰਗ ਘਰ 'ਚ ਤੁਰ ਨਹੀਂ ਹੁੰਦਾ ਸੀ, ਛੜੀ ਲੈਂਦੇ ਸੀ ਜਾਂ ਫਿਰ ਤੁਹਾਡਾ ਕੋਈ ਸਹਾਰਾ ਬਣਦਾ ਸੀਗਾ।
ਤੇ ਹੁਣ ਤੁ- ਮਾੜਾ ਜਿਹਾ ਸਾਨੂੰ ਤੁਰ ਕੇ ਦਿਖਾ ਲਓ ਕਿੱਦਾਂ ਤੁਹਾਡਾ ਹੁਣ ਅੱਗੇ ਨਾਲੋਂ ਕਿੰਨਾ ਫਰਕ ਹੈ।
ਪਹਿਲਾਂ ਤਾਂ ਮੈਂ ਖੜਾ ਵੀ ਨਹੀਂ ਸੀ ਹੋ ਸਕਦਾ।
ਅੱਛਾ ਜੀ।
ਹੁਣ ਦੇਖੋ ਤੁਹਾਡੇ ਸਾਹਮਣੇ ਖੜਾ।
ਅੱਛਾ, ਦੋ ਪੈਰ ਕਰਕੇ ਦਿਖਾ ਲਓ ਤਾਂ ਇੱਦਾਂ ਚਲੋ ਸ਼ੁਰੂ ਤੋਂ।
ਹਾਂ।
ਜਿਵੇਂ ਡਾਕਟਰ ਸਾਹਿਬ, ਆਪਾਂ ਪਹਿਲਾਂ ਸ਼ੁਰੂ 'ਚ ਵੀ ਇਹ ਗੱਲ ਕੀਤੀ, ਸ਼ੈਟਿਕਾ ਪੇਨ ਜਿਹੜੀ ਆ, ਅ, ਤੁਸੀਂ ਦੱਸਦੇ ਵੀ ਅਮ, ਨਸਾਂ ਦੇ ਦੱਬਣ ਦੇ ਨਾਲ ਜਾਂ ਪਿੱਛੇ ਪਰਸ ਦੀ ਗੱਲ ਕਰੀਏ, ਪਰਸ ਰੱਖਣ ਨਾਲ ਜਾਂ ਬੰਦੇ ਦਾ ਕੋਈ ਇੱਥੇ ਸਖਤ ਜਗ੍ਹਾ 'ਤੇ ਬਹਿ ਜਾਂਦਾ ਉਹਦੇ ਨਾਲ ਵੀ ਹੈ। ਅ, ਕੀ ਲੱਗਦਾ ਕਿ ਇਹ ਜਿਹੜੇ ਰੋਗ ਆ, ਇਹ ਜਿਹੜਾ ਪੇਸ਼ੈਂਟ ਨੂੰ ਦਰਦ ਆ, ਉਹਦੇ ਲਈ ਅ, ਕਿੱਦਾਂ ਦਾ ਇਲਾਜ, ਕਿਵੇਂ ਤੁਸੀਂ ਉਹਦੀ ਟਰੀਟਮੈਂਟ ਕਰਦੇ ਹੋ? ਕਿਉਂਕਿ ਟਰੀਟਮੈਂਟ ਕਰਨ ਦਾ ਵੀ ਇੱਕ ਵਿਧੀ ਹੋਣੀ ਚਾਹੀਦੀ ਹੈ ਇੱਕ, ਇਹ ਨਹੀਂ ਕਿ ਆਏ ਅਤੇ ਮੈਡੀਸਨ ਦੇ ਦਿੱਤੀ ਜਾਂ ਕੋਈ ਇੱਦਾਂ ਦੀ, ਪਰ ਉਹਦਾ ਵਿਧੀ ਕੀ ਹੈ, ਕਿੱਦਾਂ ਦਾ ਇਲਾਜ ਕਰਦੇ ਹੋ, ਕਿਵੇਂ ਥੈਰੇਪੀ ਕਰਦੇ ਹੋ, ਕੀ ਪ੍ਰੋਸੈਸ, ਉਹ ਵੀ ਸਾਨੂੰ ਦੱਸੋ।
ਦੇਖੋ ਸਰ, ਸਾਡਾ ਜਿਹੜਾ ਸ਼ੈਟਿਕਾ ਪੇਨ ਦਾ ਇਲਾਜ ਆ ਜੀ, ਉਹ ਅਸੀਂ ਜਰਮਨੀ ਤੁਹਾਡੀ ਤਕਨੀਕ ਦੀਆਂ ਮਸ਼ੀਨਾਂ ਜੀ, ਠੀਕ ਹੈ ਜੀ, ਔਰ ਬਾਕੀ ਐਕੂਪ੍ਰੈਸ਼ਰ ਦੇ ਨਾਲ ਕਰਦੇ ਹੂੰ ਕਿ ਅਸੀਂ ਪੇਸ਼ੈਂਟ ਨੂੰ ਹਫ਼ਤੇ ਤੋਂ ਦਸ ਦਿਨਾਂ ਦੇ ਵਿੱਚ ਉਹਨਾਂ ਦਾ ਜਿਹੜਾ ਪੇਨ ਆ ਉਹ ਰਿਲੀਫ ਕਰ ਦਿੰਦੇ ਹਾਂ ਸਰ।
ਜੀ ਜੀ ਜੀ। ਐਕੂਪ੍ਰੈਸ਼ਰ। ਹੂੰ ਓਕੇ।
ਠੀਕ ਆ, ਉਹਨਾਂ ਦਾ ਪੇਨ ਹਲਕਾ ਫੁਲਕਾ ਅਗਰ ਦਸ ਪਰਸੈਂਟ ਵੀ ਹਫ਼ਤੇ ਦੇ ਵਿੱਚ ਬੰਦ ਹੁੰਦਾ ਜੀ, ਤਾਂ ਇਹਨਾਂ ਨੂੰ ਪੇਸ਼ੈਂਟਾਂ ਨੂੰ, ਸ਼ੈਟਿਕਾ ਪੇਨ ਵਾਲਿਆਂ ਨੂੰ ਬਹੁਤ ਜ਼ਿਆਦਾ ਰਿਲੀਫ ਮਿਲ ਜਾਂਦੀ ਹੈ ਜੀ।
ਹੂੰ
ਕਿਉਂਕਿ ਹਰ ਰੋਜ਼ ਇਹ ਪੇਨ ਕਿਲਰ ਖਾਂਦੇ ਆ ਸਰ ਸ਼ੈਟਿਕਾ ਪੇਨ ਵਾਲੇ ਜੀ।
ਬਿਲਕੁਲ
ਜਦੋਂ ਪੇਨ ਕਿਲਰ ਖਾਂਦੇ ਆ ਤਾਂ ਉਹਦੇ ਨਾਲ ਇਹਨਾਂ ਨੂੰ ਦਿੱਕਤ ਕੀ ਆਉਂਦੀ ਹੈ ਕਿ ਜਿੰਨਾ ਚਿਰ ਉਹਦਾ ਅਸਰ ਰਹਿੰਦਾ ਜੀ, ਉਨਾ ਚਿਰ ਦਰਦ ਬੰਦ ਰਹਿੰਦਾ, ਔਰ ਜਦੋਂ ਅਸਰ ਖਤਮ ਹੋ ਗਿਆ ਜੀ, ਉਦੋਂ ਦਰਦ ਫਿਰ ਸਟਾਰਟ ਹੋ ਜਾਂਦਾ ਸਰ। ਅਸੀਂ ਕੋਈ ਪੇਨ ਕਿਲਰ ਮੈਡੀਸਨ ਨਹੀਂ ਦਿੰਦੇ ਜੀ। ਜੋ ਸਾਡੀ ਮੈਡੀਸਨ ਆ ਉਹ ਆਯੁਰਵੈਦਿਕ ਮੈਡੀਸਨ ਆ ਜੀ, ਅਸੀਂ ਉਹਦੇ ਨਾਲ ਹੀ ਸ਼ੈਟਿਕਾ ਪੇਨ ਦਾ ਇਲਾਜ ਕਰਦੇ ਹਾਂ।
ਜੀ। ਮਤਲਬ ਕਹਿੰਦਾ ਬਾਬਾ ਇੱਕ ਜਰਮਨ ਤੋਂ ਮਸ਼ੀਨ ਲਿਆਂਦੀ, ਉਹਦੇ ਨਾਲ ਜਿਹੜੀ ਇਹ ਥੈਰੇਪੀ ਕਰਦੇ ਹੋ, ਕੋਈ ਪੇਨ ਕਿਲਰ ਨਹੀਂ, ਕੋਈ ਵੀ ਬੰਦਾ ਬ- ਬਹੁਤ ਸਾਰੇ ਡਾਕਟਰਾਂ ਕੋਲ ਜਾਓ, ਆਹ ਦੋ ਪੇਨ ਖਾ ਲਓ, ਜਾਂ ਆਪ ਘਰ ਵੀ ਆਪਾਂ ਕੀ ਰੱਖਦੇ ਹਾਂ ਮਸ਼ੀ ਜੇ ਰੱਖਦੇ ਘਰ ਦੇ ਵਿੱਚ ਕੋਈ ਮੈਡੀਸਨ, ਪੇਨ ਕਿਲਰ ਰੱਖ ਲਈ, ਦਰਦ ਦੀ ਉਹ ਖਾ ਲਈ, ਪ- ਤੁਰੰਤ ਆਰਾਮ ਤਾਂ ਮਿਲ ਜਾਂਦਾ, ਪਰ ਜਿਹੜਾ ਉਹ ਰੋਗ ਨਹੀਂ ਬਣਦਾ, ਰੋਗ ਅੱਗੇ ਵੱਧਦਾ ਰਹਿੰਦਾ। ਅਤੇ ਜਿਹੜਾ ਤੁਸੀਂ ਕਹਿੰਦੇ ਥੈਰੇਪੀ ਹੈ ਕਰਦੇ ਹੋ, ਇਹ ਕਿੰਨੀ ਵਾਰੀ, ਮਤਲਬ ਜਿਹੜਾ ਕਿੰਨਾ ਕੁ ਪ੍ਰੋਸੈਸ, ਤਿੰਨ ਮਹੀਨੇ ਦਾ, ਚਾਰ ਮਹੀਨੇ ਦਾ ਪੇਸ਼ੈਂਟ ਜਿਹੜਾ ਫੁੱਲ ਫਿਟ ਹੋ ਸਕਦੇ, ਅ, ਪੂਰਾ ਪਰਫੈਕਟ ਜਿਹਨੂੰ ਕਹਿ ਸਕਦੇ ਹਾਂ ਵੀ ਹੋ ਸਕੇ, ਉਹਦਾ ਕਿੰਨਾ ਲੌਂਗ ਟਰਮ ਕਿੰਨਾ ਕੁ ਹੋਣਾ ਚਾਹੀਦਾ ਹੈ?
ਦੇਖੋ ਸਰ, ਇਹ ਐਕਚੁਅਲੀ ਪੇਸ਼ੈਂਟ ਦੇ ਜਿਹੜੀ ਬਿਮਾਰੀ ਆ, ਸ਼ੈਟਿਕਾ ਪੇਨ ਦੀ ਪ੍ਰੋਬਲਮ ਆ, ਉਹਦੇ ਆਧਾਰ 'ਤੇ ਆ ਸਰ ਕਿ ਕਿੰਨੀ ਕੁ ਜਲਦੀ ਪੇਸ਼ੈਂਟ ਆਪ ਰਿਕਵਰੀ ਕਰਦਾ ਸੀ।
ਅੱਛਾ। ਹੂੰ ਆਪ
ਕਿ ਪੇਸ਼ੈਂਟ ਉੱਠਣਾ ਬੈਠਣਾ ਜੀ, ਜੋ ਚੀਜ਼ ਪਰਹੇਜ਼ ਕੀਤਾ ਉਹ ਪਰਹੇਜ਼ ਕਰੇ, ਦੱਸਿਆ ਜੋ ਪਰਹੇਜ਼ ਉਹ ਪਰਹੇਜ਼ ਕਰੇ, ਠੀਕ ਹੈ, ਤਾਂ ਪੇਸ਼ੈਂਟ ਜਲਦੀ ਠੀਕ ਹੋ ਜਾਂਦੇ ਆ।
ਹੂੰ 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 ਹੂੰ
ਫਿਰ ਲੌਂਗ ਟਾਈਮ ਮੈਡੀਸਨ ਨਹੀਂ ਖਾਣੀ ਪੈਂਦੀ ਜੀ।
ਹੂੰ ਹੂੰ
ਕਈ ਪੇਸ਼ੈਂਟ ਕੀ ਕਰਦੇ ਆ ਕਿ ਜਦੋਂ ਥੋੜ੍ਹੇ ਜਿਹੇ ਠੀਕ ਹੋ ਜਾਂਦੇ ਆ, ਉਦੋਂ ਆਪਣੀ ਮਰਜ਼ੀ ਕਰਨ ਲੱਗ ਜਾਂਦੇ ਆ, ਠੀਕ ਆ, ਉਹਦੇ ਨਾਲ ਇਹ ਫਿਰ ਪੇਨ ਸਟਾਰਟ ਹੋ ਜਾਂਦਾ ਜੀ। ਠੀਕ ਹੈ, ਸ਼ੈਟਿਕਾ ਪੇਨ ਦਾ ਵਿਸ਼ਾ ਕੀ ਹੈ ਜੀ? ਜੇ ਆਪਾਂ ਸੋਚੀਏ ਵੀ ਹੁੰਦਾ ਕਿਉਂ ਆ ਜੀ, ਠੀਕ ਹੈ ਜੀ, ਹਾਂ, ਵਜ੍ਹਾ ਕੀ ਆ ਕਿ ਤੁਹਾਡੀ ਜਿਹੜੀ ਡਿਸਕ ਆ ਜੀ, ਇਹ ਦੇਖੋ ਜਿਹੜੀ ਇਹ ਪੋਰਸ਼ਨ ਆ ਤੁਹਾਡਾ ਜੀ, ਅਗਰ ਡਿਸਕ ਸਲਿੱਪ ਡਿਸਕ ਹੋ ਜਾਏ, ਠੀਕ ਹੈ ਜੀ, ਤਾਂ ਉਹਦੇ ਨਾਲ ਦਿੱਕਤ ਕੀ ਆਉਂਦੀ ਆ ਕਿ ਤੁਹਾਡੀਆਂ ਦੋ ਨਰਵ ਚੱਲਦੀਆਂ ਜੀ, ਜਿਨ੍ਹਾਂ ਨੂੰ ਸ਼ੈਟਿਕਾ ਬੋਲਿਆ ਜਾਂਦਾ ਜੀ।
ਹੁੰਦਾ ਕੀ ਹੈ, ਵਜ੍ਹਾ ਕੀ ਹੈ? ਹੂੰ ਹੂੰ ਹੂੰ
ਇਹਦਾ ਤੁਹਾਡਾ ਚੂਲੇ ਤੋਂ ਲੈ ਕੇ ਪੈਰ ਤੀਕਰ ਸਪਲਾਈ ਦਿੰਦੇ ਸੀ ਔਰ ਪੈਰ ਤੀਕਰ ਸਪਲਾਈ ਦਿੰਦੇ ਆ। ਜਦੋਂ ਇਸ ਨਸ 'ਤੇ ਪ੍ਰੈਸ਼ਰ ਪੈਂਦਾ ਜੀ, ਤਾਂ ਇਹ ਨਸ ਦਰਦ ਕਰਨਾ ਸਟਾਰਟ ਕਰ ਦਿੰਦੀ ਹੈ ਕਿ ਇੰਨਾ ਕੁ ਦਰਦ ਹੁੰਦਾ ਗਾ ਕਿ ਪੇਸ਼ੈਂਟ ਤੋਂ ਸਹਿਣਾ ਮੁਸ਼ਕਲ ਹੋ ਜਾਂਦਾ ਜੀ। ਕਈ ਪੇਸ਼ੈਂਟ ਤਾਂ ਕਈ ਕਈ ਮਹੀਨੇ ਬੈੱਡ ਰੈਸਟ 'ਤੇ ਰਹਿੰਦੇ ਆ ਜੀ, ਠੀਕ ਆ। ਤੁਰਨਾ ਫਿਰਨਾ ਇਹ ਪੇਸ਼ੈਂਟਾਂ ਨੂੰ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ ਜੀ, ਠੀਕ ਹੈ। ਔਰ ਸ਼ੈਟਿਕਾ ਪੇਨ ਦੇ ਕਾਰਨ ਜੀ ਕਿ ਜਿਵੇਂ ਤੁਸੀਂ ਜੇਬ ਦੇ ਵਿੱਚ ਪਰਸ ਰੱਖ ਲਿਆ ਜੀ, ਪਰਸ ਦੇ ਨਾਲ ਵੀ ਜਿਹੜੀ ਨਸ ਆ ਉਹ 'ਤੇ ਦਬਾਅ ਪੈਂਦਾ ਰਹਿੰਦਾ, ਉਹਦੇ ਨਾਲ ਵੀ ਹੋ ਜਾਂਦਾ ਜੀ, ਠੀਕ ਆ। ਕਿਸੇ ਵੀ ਮਸਲ ਦਾ ਪ੍ਰੈਸ਼ਰ ਪੈ ਜਾਣਾ ਜੀ, ਉਹਦੇ ਨਾਲ ਵੀ ਤੁਹਾਨੂੰ ਸ਼ੈਟਿਕਾ ਪੇਨ ਸਟਾਰਟ ਹੋ ਜਾਂਦੀ ਹੈ ਜੀ, ਠੀਕ ਆ। ਇਹਦੀ ਜ਼ਿਆਦਾ ਦਿੱਕਤ ਇਹ ਆਉਂਦੀ ਆ ਜੀ ਕਿ ਪੈਰ ਦੇ ਵਿੱਚ ਸੁੰਨਪਨ ਜੀ ਅਤੇ ਸਰਕੂਲੇਸ਼ਨ ਘੱਟ ਹੋ ਜਾਣਾ ਜੀ, ਦਰਦ ਵੱਧ ਜਾਣਾ ਜੀ, ਠੀਕ ਹੈ ਜੀ।
ਅੱਛਾ।
ਪੈਰ ਦੇ ਵਿੱਚੋਂ ਜਿਵੇਂ ਤੁਰੇ ਜਾਂਦੇ ਜਦੋਂ ਪ੍ਰੋਬਲਮ ਆ ਜਾਂਦੀ ਹੈ ਕਿ ਚੱਪਲੀ ਨਿਕਲਣ ਲੱਗ ਜਾਂਦੀ ਹੈ, ਕੋਈ ਪਾਇਆ ਹੁੰਦਾ ਜੀ ਉਹ ਨਿਕਲਣ ਲੱਗ ਜਾਂਦੀ ਹੈ, ਠੀਕ ਹੈ ਜੀ।
ਹੂੰ, ਨਿਕਲਦੀ।
ਇਹ ਜ਼ਿਆਦਾ ਪ੍ਰੋਬਲਮ ਇਹ ਦਿੰਦੀ ਹੈ ਕਿ ਬੰਦੇ ਨੂੰ ਤੁਰਨਾ ਫਿਰਨਾ ਬੰਦ ਕਰ ਦਿੰਦੇ ਆ ਕਿ ਇਹ ਨੋਰਮਲ ਆ ਜੀ, ਕਾਮਨ ਆ ਜੀ, ਇਹ ਕਿਸੇ ਨੂੰ ਵੀ ਸ਼ੈਟਿਕਾ ਪੇਨ ਹੋ ਸਕਦੀ ਆ, ਠੀਕ ਹੈ ਜੀ। ਤਾਂ ਇਹਦਾ ਟਰੀਟਮੈਂਟ ਸਹੀ ਤਰੀਕੇ ਨਾਲ ਲਾਉਂਗੇ ਤਾਂ ਇਹ ਇਹਦਾ ਆਪਰੇਟ ਕਰਾਉਣ ਦੀ ਕੋਈ ਜ਼ਰੂਰਤ ਨਹੀਂ ਜੀ, ਬਹੁਤ ਜਲਦੀ ਠੀਕ ਹੋ ਜਾਂਦੀ ਹੈ।
ਤੇ ਡਾਕਟਰ ਸਾਹਿਬ, ਜਦੋਂ ਤੁਸੀਂ ਸ਼ੈਟਿਕਾ ਪੇਨ ਦੀ ਗੱਲ ਕੀਤੀ, ਇਹਦਾ ਹੋਰ ਬਹੁਤ ਸਾਰੇ ਖਾਸ ਤੌਰ 'ਤੇ ਜ਼ਿਆਦਾ ਦੇਖਿਆ ਜਾਵੇ ਤਾਂ ਅਬਵ ਫੋਰਟੀ ਤੋਂ ਗੋਡਿਆਂ ਦੀ ਪੇਨ ਨੇ ਬਹੁਤ ਦੁਖੀ ਕੀਤਾ, ਕਿਉਂਕਿ ਜਿਹੜਾ ਦੇਖੋ ਗੋਡੇ ਤੁਰਨਾ ਬੜਾ ਔਖਾ, ਬਹਿਣਾ ਬੜਾ ਔਖਾ, ਚੌਂਕੜੀ ਮਾਰਨੀ ਬੜੀ ਔਖੀ, ਖਾਣਾ ਖਾਣ ਵੇਲੇ ਪ੍ਰੋਬਲਮ, ਕਿ ਦੇਖੋ ਬਹਿਣਾ ਉਸ ਵੇਲੇ ਪ੍ਰੋਬਲਮ। ਇਹ ਗੋਡਿਆਂ ਦੀ ਪੇਨ ਦੀ ਦਰਦਾਂ ਨੂੰ ਲੈ ਕੇ ਕੀ ਤੁਹਾਡਾ ਜਿਹੜਾ ਕਿੱਦਾਂ ਦਾ ਪ੍ਰੋਸੈਸ ਹੈ, ਕਿਵੇਂ ਤੁਸੀਂ ਉਹਨੂੰ ਠੀਕ ਕਰਦੇ ਹੋ?
ਦੇਖੋ ਸਰ, ਜਿਹੜਾ ਗੋਡਿਆਂ ਦਾ ਵਿਸ਼ਾ ਹੁੰਦਾ ਜੀ ਕਿ ਗੋਡਿਆਂ ਦੀ ਪ੍ਰੋਬਲਮ ਮੇਨ ਹੈ ਕੀ ਹੈ ਜੀ, ਠੀਕ ਹੈ, ਵਜ੍ਹਾ ਕੀ ਹੈ, ਗੋਡੇ ਜ਼ਿਆਦਾ ਦਰਦ ਕਿਉਂ ਕਰਦੇ ਆ?
ਵਜ੍ਹਾ ਤਾਂ ਉਹੀ ਹੈ।
ਕਿ ਕਈ ਲੋਕਾਂ ਨੂੰ ਗਰੀਸ ਦੀ ਪ੍ਰੋਬਲਮ ਹੁੰਦੀ ਹੈ, ਜਿਵੇਂ ਆਪਾਂ ਸਰਲ ਭਾਸ਼ਾ 'ਚ ਗਰੀਸ ਕਹਿ ਦਿੰਦੇ ਹਾਂ, ਗਰੀਸ ਦੀ ਪ੍ਰੋਬਲਮ ਹੁੰਦੀ ਹੈ ਜੀ। ਕਈ ਪੇਸ਼ੈਂਟਾਂ ਨੂੰ ਲਿਗਾਮੈਂਟ, ਮਾਸਪੇਸ਼ੀਆਂ, ਸਰਕੂਲੇਸ਼ਨ ਦੀ ਪ੍ਰੋਬਲਮ ਹੁੰਦੀ ਹੈ, ਠੀਕ ਹੈ ਜੀ। ਇਹ ਲੋਕਾਂ ਦੇ ਵਿੱਚ ਕੀ ਆ ਕਿ ਅੱਜ ਕੱਲ੍ਹ ਨੋਰਮਲ ਤਰੀਕੇ ਨਾਲ ਥੈਰੇਪੀ ਹੁੰਦੀ ਹੈ ਜੀ, ਥੈਰੇਪੀ ਕਰਵਾ ਲੈਂਦੇ ਆ, ਕੰਪਰੋਮਾਈਜ਼ ਆ ਸਰ, ਠੀਕ ਹੈ। ਜਿੰਨਾ ਚਿਰ ਥੈਰੇਪੀ ਕਰਾਉਂਦੇ ਰਹਿੰਦੇ ਉਹਨਾਂ ਚਿਰ ਸਹੀ ਰਹਿੰਦੇ ਆ ਜੀ, ਤਾਂ ਫਿਰ ਫਿਰ ਦਰਦ ਕਰਨਾ ਸਟਾਰਟ ਹੋ ਜਾਂਦੇ ਆ। ਕਿ ਇਹ ਪੇਸ਼ੈਂਟਾਂ ਨੂੰ ਥੈਰੇਪੀ ਦੇ ਨਾਲ ਨਾਲ ਮੈਡੀਸਨ ਜ਼ਰੂਰੀ ਹੈ ਜੀ। ਜਿਵੇਂ ਸਾਡੇ ਕੋਲੇ ਅਸੀਂ ਟਰੀਟਮੈਂਟ ਦਿੰਦੇ ਹਾਂ ਜੀ, ਅਸੀਂ ਜਰਮਨ ਦੀਆਂ ਮਸ਼ੀਨਾਂ ਨਾਲ ਉਹਨਾਂ ਦਾ ਟਰੀਟਮੈਂਟ ਕਰਦੇ ਹਾਂ ਜੀ ਔਰ ਨਾਲ ਮੈਡੀਸਨ ਦਿੰਦੇ ਹਾਂ ਜੀ। ਬਹੁਤ ਜਲਦੀ ਪੇਸ਼ੈਂਟ ਠੀਕ ਹੋ ਜਾਂਦਾ ਉਹਦੇ ਨਾਲ ਜੀ, ਠੀਕ ਹੈ। ਲੌਂਗ ਟਾਈਮ ਨਹੀਂ ਖਾਣੀ ਪੈਂਦੀ, ਤਿੰਨ ਤੋਂ ਚਾਰ ਮਹੀਨੇ ਇਹਦਾ ਕੋਰਸ ਹੁੰਦਾ ਹੀ ਹੁੰਦਾ ਸਰ, ਔਰ ਮੈਡੀਸਨ ਤੁਹਾਨੂੰ ਔਰ ਨਾਲ ਥੈਰੇਪੀ।
ਤੇ ਬਹੁਤ ਸਾਰੇ ਪੇਸ਼ੈਂਟ ਜਿਹੜੇ ਡਾਕਟਰਾਂ ਕੋਲ ਵੱਡੇ ਹੋਰ ਹੋਸਪਿਟਲਾਂ 'ਚ ਜਾਂਦੇ ਨੇ ਤਾਂ ਉਹ ਕਹਿ ਦਿੰਦੇ ਵੀ ਤੁਹਾਡੇ ਗੋਡੇ ਬਦਲਣੇ ਪੈਣੇ ਆ ਜੀ, ਤੁਹਾਡਾ ਆਪਰੇਸ਼ਨ ਹੋਣਾ, ਕਿਉਂਕਿ ਗੋਡੇ ਜਦੋਂ ਤੁਹਾਡੇ ਕੜਕ ਜਿਹੜੀ ਆਵਾਜ਼ ਆਉਂਦੀ ਆ, ਉਹ ਤਾਂ ਬਹੁਤ ਸਾਰੇ ਕਹਿੰਦੇ ਤੁਹਾਡੇ ਗੋਡਿਆਂ ਦੀ ਗਰੀਸ ਖਤਮ ਹੋ ਗਈ ਆ। ਇਹ ਕੀ ਚੀਜ਼ਾਂ ਨੇ, ਕੀ ਡਾਕਟਰੀ ਲਾਈਨ ਦੇ ਵਿੱਚ ਅਤੇ ਤੁਹਾਡੀ ਲਾਈਨ ਦੇ ਵਿੱਚ ਕਿੰਨਾ ਕੁ ਫਰਕ ਹੈ ਅਤੇ ਕੀ ਇਹਦਾ ਫਿਰ ਅੱਗੇ ਟਰੀਟਮੈਂਟ ਤੁਸੀਂ ਕਰਦੇ ਹੋ ਜੇ ਇੱਦਾਂ ਦਾ ਪੇਸ਼ੈਂਟ ਆਉਂਦਾ ਕੋਈ?
ਦੇਖੋ ਸਰ, ਇਹ ਗੋਡੇ ਬਦਲਣ ਵਾਲੀ ਤਾਂ ਕੋਈ ਪ੍ਰੋਬਲਮ ਨਹੀਂ ਹੁੰਦੀ ਜੀ, ਠੀਕ ਹੈ, ਉਹ ਡਾਕਟਰ ਆਪਦੀ ਜਗ੍ਹਾ 'ਤੇ ਬਿਲਕੁਲ ਸਹੀ ਹੁੰਦਾ ਜੀ। ਕਿਉਂ ਸਹੀ ਹੁੰਦਾ ਸਰ? ਉਹਨਾਂ ਨੂੰ ਪਤਾ ਹੁੰਦਾ ਵੀ ਤੁਸੀਂ ਪਰਹੇਜ਼ ਔਰ ਟਰੀਟਮੈਂਟ ਸਹੀ ਲੈਣੇ ਹੀ ਨਹੀਂ ਗਾ। ਜੇ ਤੁਹਾਨੂੰ ਕੋਈ ਡਾਕਟਰ ਕਹੇ ਵੀ ਤੁਹਾਨੂੰ ਤਿੰਨ ਮਹੀਨੇ ਮੈਡੀਸਨ ਖਾਣੀ ਪੈਣੀ ਹੈ ਜੀ, ਤੁਸੀਂ ਤਿੰਨ ਮਹੀਨਿਆਂ ਦੇ ਨਾਂ ਤੋਂ ਭੱਜੋਗੇ, ਠੀਕ ਹੈ ਜੀ। ਔਰ ਜੇ ਤੁਹਾਨੂੰ ਕਹਦੇ ਕੋਈ ਆਪਰੇਸ਼ਨ ਕਰਾਉਣਾ ਪਏ ਜੀ, ਫਿਰ ਤੁਹਾਡੇ ਦਿਮਾਗ 'ਤੇ ਟੈਨਸ਼ਨ ਪੈ ਜਾਂਦੀ ਆ ਵੀ ਇਹਦਾ ਆਪਰੇਸ਼ਨ ਕਰਾਉਣਾ ਪਊਗਾ ਜੀ, ਠੀਕ ਆ। ਜੇ ਤੁਸੀਂ ਆਪਰੇਸ਼ਨ ਤੋਂ ਬਚਣਾ ਜੀ, ਤਾਂ ਫਿਰ ਇਹਦਾ ਟਰੀਟਮੈਂਟ ਬਿਲਕੁਲ ਸਹੀ ਲਓ ਜੀ, ਠੀਕ ਆ। ਆਪਰੇਸ਼ਨ ਕਰਾਉਣ ਦੀ ਕੋਈ ਲੋੜ ਨਹੀਂ ਜੀ। ਸਾਡੇ ਕੋਲੇ ਕਈ ਪੇਸ਼ੈਂਟ, ਲੱਖਾਂ ਪੇਸ਼ੈਂਟ ਠੀਕ ਹੋ ਕੇ ਗਏ ਆ ਜੀ, ਕੋਈ ਆਪਰੇਸ਼ਨ ਕਰਾਉਣ ਦੀ ਲੋੜ ਨਹੀਂ ਪਈ, ਗੋਡੇ ਬਿਲਕੁਲ ਸਹੀ ਹੋ ਗਏ, ਤੁਰਦੇ ਫਿਰਦੇ, ਉੱਠਦੇ ਬਹਿੰਦੇ ਆ ਜੀ, ਠੀਕ ਆ। ਟਰੀਟਮੈਂਟ ਸਹੀ ਲਓ ਸਰ, ਅਗਰ ਟਰੀਟਮੈਂਟ ਸਹੀ ਲਓਗੇ ਤਾਂ ਗੋਡਿਆਂ ਦਾ ਆਪਰੇਸ਼ਨ ਕਰਾਉਣ ਦੀ ਜ਼ਰੂਰਤ ਪੈਣੀ ਹੀ ਨਹੀਂ ਜੀ। ਅਗਰ ਤੁਸੀਂ ਟਰੀਟਮੈਂਟ ਰਸਤੇ 'ਚ ਛੱਡੋਗੇ, ਜਦੋਂ ਤੁਸੀਂ ਥੋੜ੍ਹਾ ਠੀਕ ਹੋ ਜਾਂਦੇ ਆ, ਤੁਹਾਨੂੰ ਡਾਕਟਰ ਕੋਈ ਪਰਹੇਜ਼ ਦੱਸ ਦਿੰਦਾ ਵੀ ਤੁਸੀਂ ਪੌੜੀ ਘੱਟ ਚੜ੍ਹਨਾ ਜੀ, ਗਿੱਲੇ ਥਾਂ ਘੱਟ ਵੜਨਾ ਜੀ, ਠੀਕ ਹੈ ਜੀ, ਭਾਰ ਘੱਟ ਚੱਕਣਾ ਜੀ, ਤਾਂ ਗੋਡੇ 'ਤੇ ਗਰਮ ਪੱਟੀ ਬੰਨ੍ਹ ਕੇ ਰੱਖਣੀ ਹੈ ਜੀ। ਤਾਂ ਜਦੋਂ ਠੀਕ ਹੋ ਜਾਂਦਾ ਪੇਸ਼ੈਂਟ, ਤਾਂ ਇਹ ਚੀਜ਼ਾਂ ਤੋਂ ਵਾਂਝਾ ਰਹਿ ਜਾਂਦਾ ਪੇਸ਼ੈਂਟ, ਕਰਦੇ ਹੀ ਨਹੀਂ ਜੀ, ਛੱਡ ਦਿੰਦਾ ਸਭ ਕੁਝ ਜੀ। ਜਦੋਂ ਛੱਡ ਦਿੰਦਾ ਸਰ, ਤਾਂ ਉਸੇ ਥਾਂ 'ਤੇ ਆ ਕੇ ਪੇਸ਼ੈਂਟ ਫਿਰ ਰੁਕ ਜਾਂਦਾ ਜੀ, ਕਿਉਂਕਿ ਉਹ ਕਹਿਣੇ 'ਤੇ ਤਾਂ ਚੱਲਣਾ ਹੀ ਨਹੀਂ ਹੁੰਦਾ। ਉਹਨੇ ਵੇਖਣਾ ਹੁੰਦਾ ਵੀ ਠੀਕ ਹੋ ਗਏ, ਵੀ ਡਾਕਟਰ ਨੇ ਤਾਂ ਕਿਹਾ ਸੀ, ਤਾਂ ਕਹਿੰਦੇ ਹੀ ਰਹਿੰਦੇ ਆ ਜੀ। ਉਹਨਾਂ ਨੇ ਆਪਦਾ ਸਿਸਟਮ ਫਿਰ ਉੱਦਾਂ ਦਾ ਹੀ ਕਰ ਲੈਣਾ। ਜਦੋਂ ਉੱਦਾਂ ਦਾ ਕਰ ਲੈਣਾ ਸਰ, ਤਾਂ ਡੈਫੀਨੇਟਲੀ ਪੇਸ਼ੈਂਟ ਉਸੇ ਪੋਜੀਸ਼ਨ 'ਤੇ ਫਿਰ ਆਊਗਾ ਜੀ। ਇਸ ਕਰਕੇ ਜੇ ਗੋਡਿਆਂ ਦੀ ਕਿਸੇ ਨੂੰ ਵੀ ਪ੍ਰੋਬਲਮ ਆ ਜੀ, ਠੀਕ ਹੈ, ਉਹਦਾ ਟਰੀਟਮੈਂਟ ਔਰ ਉਹਦੀ ਮੈਡੀਸਨ ਸਹੀ ਤਰੀਕੇ ਨਾਲ ਲਓ ਜੀ, ਤਾਂ ਠੀਕ ਹੋ ਜਾਊਗਾ। ਹੁਣ ਬਹੁਤ ਪੇਸ਼ੈਂਟ ਆਉਂਦੇ ਸਰ, ਕਹਿੰਦੇ ਵੀ ਅਸੀਂ ਇੰਨੇ ਚਿਰ ਤੋਂ ਥੈਰੇਪੀ ਕਰਵਾਈ ਜੀ, ਦੋ ਮਹੀਨੇ ਸਹੀ ਰਹੇ ਜੀ, ਫਿਰ ਫਿਰ ਗੋਡਾ ਦਰਦ ਹੋਣ ਲੱਗ ਗਿਆ ਜੀ, ਠੀਕ ਆ। ਕਾਰਨ ਕੀ ਆ ਕਿ ਜਦੋਂ ਤੁਸੀਂ ਦੋ ਮਹੀਨੇ ਸਹੀ ਰਹੇ ਆ ਜੀ, ਉਹਦੇ ਨਾਲ ਹੀ ਤੁਸੀਂ ਮੈਡੀਸਨ ਗਰੀਸ ਦੀ ਲੈ ਲੈਂਦੇ, ਕੋਈ ਪ੍ਰੋਬਲਮ ਸੀ ਉਹਦੀ ਲੈ ਲੈਂਦੇ, ਤਾਂ ਤੁਸੀਂ ਕੰਪਲੀਟ ਹੋ ਜਾਣਾ ਸੀ ਨਾ ਜੀ। ਜਦੋਂ ਤੁਸੀਂ ਮੈਡੀਸਨ ਤਾਂ ਕੋਈ ਲੈਤੀ ਨਹੀਂ ਜੀ, ਉਹ ਤਾਂ ਕੰਪਰੋਮਾਈਜ਼ ਆ, ਮਸਲ ਤੁਹਾਡੇ ਕੰਪਲੀਟ ਕਰਤੇ, ਲਿਗਾਮੈਂਟ ਨੂੰ ਥੋੜ੍ਹਾ ਜਿਹਾ ਰਿਲੈਕਸ ਹੋ ਗਏ ਜੀ, ਉਹ ਮਹੀਨਾ ਦੋ ਮਹੀਨੇ ਕੱਢ ਜਾਂਦੇ ਆ ਜੀ, ਠੀਕ ਆ, ਫਿਰ ਫਿਰ ਸਟਾਰਟ ਦਰਦ ਹੋ ਜਾਂਦਾ ਜੀ। ਤਾਂ ਇਸ ਕਰਕੇ ਜੇ ਕਿਸੇ ਨੇ ਇਹ ਦਿੱਕਤ ਆਉਂਦੀ ਵੀ ਆ, ਮੈਡੀਸਨ ਪਲੱਸ ਥੈਰੇਪੀ ਜ਼ਰੂਰ ਲਓ।